ਅ, ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਲਗਾਤਾਰ ਜਿਹੜਾ ਹੈਗਾ ਜ਼ਿਲ੍ਹਾ ਪੁਲਿਸ ਵੱਲੋਂ ਐਕਸ਼ਨ ਕੀਤਾ ਜਾ ਰਿਹਾ ਹੈਗਾ। ਔਰ ਮੈਨੂੰ ਇਹ ਦੱਸਦਿਆਂ ਹੋਇਆਂ ਕਾਫੀ ਖੁਸ਼ੀ ਹੋ ਰਹੀ ਹੈਗੀ ਹੈ ਕਿ ਸਾਡੇ ਜ਼ਿਲ੍ਹਾ ਪੁਲਿਸ ਵੱਲੋਂ ਕਾਫੀ ਜਿਹੜੇ ਹੀ ਕਾਰਵਾਈਆਂ ਕੀਤੀਆਂ ਗਈਆਂ ਨੇ। ਇਸ ਸਾਲ ਸਾਡੇ ਪਰਚੇ ਕਰੀਬ ਇੱਕ ਸੌ ਤਰੇਹਠ ਦੇ ਕਰੀਬ ਆਪਾਂ ਐਫ ਆਈ ਆਰਾਂ ਕੀਤੀਆਂ ਨੇ, ਦੋ ਸੌ ਪਚਵੰਜਾ ਬੰਦੇ ਹੁਣ ਤੱਕ ਗ੍ਰਿਫਤਾਰ ਹੋਏ ਨੇ ਔਰ ਇਹਦੇ ਵਿੱਚ ਕਰੀਬ ਪੰਜ ਪੱਚੀ ਪਰਚੇ ਜਿਹੜੇ ਹੈਗੇ ਨੇ ਉਹ ਕਮਰਸ਼ੀਅਲ ਕੁਆਂਟੀਟੀ ਦੇ ਹੈਗੇ ਨੇ। ਜਿੱਥੇ ਇੱਕ ਤਰਫ ਆਪਾਂ ਜਿਹੜੇ ਸਮਗਲਰਸ ਹੈਗੇ ਨੇ ਉਹਨਾਂ ਦੇ ਗ੍ਰਿਫਤਾਰੀ ਕਰ ਰਹੇ ਹਾਂ, ਨਾਲ ਦੇ ਨਾਲ ਜਿਹੜਾ ਹੈਗਾ ਸਾਡਾ ਡੀ ਐਡਿਕਸ਼ਨ ਵਾਲਾ ਜਿਹੜਾ ਕੰਮ ਹੈਗਾ ਉੱਤੇ ਵੀ ਆਪਣੀ ਕਾਰਵਾਈ ਚੱਲਦੀ ਪਈ ਹੈ। ਔਰ ਲਗਾਤਾਰ ਜਿਹੜਾ ਹੈ ਜ਼ਿਲ੍ਹਾ ਪੁਲਿਸ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਦੇ ਨਾਲ ਲੋਕਾਂ ਨੂੰ ਡੀ ਐਡਿਕਸ਼ਨ ਵਾਲੇ ਪਾਸੇ ਤੋਰ ਰਿਹਾ ਹੈਗਾ। ਸਾਡੀ ਜਿਹੜੀ ਬੈੱਡ ਕੈਪੈਸਿਟੀ ਹੈਗੀ ਉਹ ਪਹਿਲਾਂ ਬਿਲਕੁਲ ਖਾਲੀ ਸੀਗੀ, ਉਹਨੂੰ ਪੂਰੀ ਤਰੀਕੇ ਦੇ ਨਾਲ ਕੰਪਲੀਟ ਹੋ ਰੱਖੀ ਹੈ, ਪੂਰੀ ਤਰੀਕੇ ਦੇ ਨਾਲ ਭਰੀ ਹੋਈ ਹੈ। ਤੇ ਔਰ ਡੀਸੀ ਸਾਹਿਬ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਕਿ ਇੱਕ ਆਪਾਂ ਬੈੱਡ ਕੈਪੈਸਿਟੀ ਨੂੰ ਵਧਾਈਏ ਤੇ ਨਾਲ ਦੇ ਨਾਲ ਜਿਹੜੇ ਆਪਣੇ ਸਬ ਡਿਵੀਜ਼ਨ ਲੈਵਲ ਵਾਲੇ ਹਸਪਤਾਲ ਹੈਗੇ ਨੇ ਉੱਥੇ ਵੀ ਆਪਾਂ ਕੁਛ ਨਾ ਕੁਛ ਫੈਸਿਲਿਟੀ ਕ੍ਰੀਏਟ ਕਰੀਏ ਜਿਹਦੇ ਨਾਲ ਡੀ ਐਡਿਕਸ਼ਨ ਜਿਹੜਾ ਹੈਗਾ ਉਹਨੂੰ ਵਧਾਇਆ ਜਾ ਸਕੇ। ਲਗਾਤਾਰ ਮੁਹਿੰਮ ਜਿਹੜੀ ਹੈਗੀ ਹੈ ਉਹ ਚੱਲਦੀ ਪਈ ਹੈ ਨਸ਼ਿਆਂ ਦੇ ਖਿਲਾਫ, ਜਿੱਥੇ ਆਪਾਂ ਕਾਰਵਾਈ ਕਰ ਰਹੇ ਹੈਗੇ ਆ। ਪਬਲਿਕ ਵੱਲੋਂ ਵੀ ਸਾਨੂੰ ਕਾਫੀ ਚੰਗਾ ਜਿਹੜਾ ਹੈਗਾ ਹੰਬਲਾ ਮਿਲ ਰਿਹਾ ਹੈਗਾ। ਸਾਡੀ ਮੀਟਿੰਗਸ ਵਿੱਚ ਉਹ ਪਾਰਟਿਸਿਪੇਟ ਕਰਦੇ ਹੈਗੇ ਨੇ, ਸਾਨੂੰ ਇਨਫੋਰਮੇਸ਼ਨ ਵੀ ਸ਼ੇਅਰ ਕਰਦੇ ਹੈਗੇ ਨੇ। ਲਗਾਤਾਰ ਸੇਫ ਪੰਜਾਬ ਤੇ ਸਾਨੂੰ ਟਿਪ ਲਾਈਨ ਵੀ ਮਿਲ ਰਹੀਆਂ ਨੇ ਜਿਹਦੇ ਵਿੱਚ ਆਪਾਂ ਕਾਰਵਾਈ ਵੀ ਕਰ ਰਹੇ ਹੈਗੇ ਆ ਔਰ ਉਸ ਕਾਰਵਾਈ ਤੋਂ ਪਬਲਿਕ ਕਾਫੀ ਸੰਤੁਸ਼ਟ ਵੀ ਹੈਗੀ ਹੈ। ਤੋ ਪਬਲਿਕ ਪਾਰਟਿਸਿਪੇਸ਼ਨ ਜਦੋਂ ਮਿਲ ਜਾਂਦਾ ਹੈਗਾ ਤੇ ਮੈਂ ਕਹਿੰਦਾ ਕੋਈ ਵੀ ਚੀਜ਼ ਪਿੱਛੇ ਨਹੀਂ ਰਹਿੰਦੀ ਹੈਗੀ ਹੈ। ਜਿਹੜੀ ਡੈਡਲਾਈਨਸ ਬਣਾਈਆਂ ਗਈਆਂ ਨੇ ਉਹਦੇ 'ਚ ਆਪਾਂ ਲਗਾਤਾਰ ਕਾਰਵਾਈ ਕਰ ਰਹੇ ਹੈਗੇ ਆ ਔਰ ਸਾਨੂੰ ਇਹ ਆਸ ਹੈਗੀ ਹੈ ਕਿ ਪਬਲਿਕ ਦੇ ਸਹਿਯੋਗ ਦੇ ਨਾਲ ਆਪਾਂ ਜਲਦ ਤੋਂ ਜਲਦ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰਾਂਗੇ, ਆਪਣੇ ਇਲਾਕੇ ਨੂੰ ਨਸ਼ਾ ਮੁਕਤ ਕਰਾਂਗੇ।
ਸਰ, ਇੱਕ ਡੋਪ ਟੈਸਟ ਦੀ ਗੱਲ ਕਰੀਏ, ਸਰਕਾਰ ਵੱਲੋਂ ਪੋਰਟਲ ਬਣਾਇਆ ਗਿਆ ਹੈ, ਉਹਦੇ ਉੱਪਰ ਕੁਝ ਬੰਦੇ ਝੂਠੀਆਂ ਸ਼ਿਕਾਇਤਾਂ ਵੀ ਕਰਦੇ ਆ, ਚਲੋ ਕੁਝ ਸੱਚੀਆਂ ਵੀ ਕਰਦੇ ਵੀ ਗੁਪਤ ਨਾਮ ਰੱਖਿਆ ਜਾਵੇਗਾ। ਉਹਨੂੰ ਲੈ ਕੇ ਅਨੰਦਪੁਰ ਹਲਕੇ 'ਚ ਅੱਜ ਕੱਲ੍ਹ ਬੜੀ ਮਤਲਬ ਚਰਚਾਵਾਂ ਹੋ ਰਹੀਆਂ ਵੀ ਕੁਝ ਪੱਤਰਕਾਰਾਂ ਨੂੰ ਵੀ ਕਿਹਾ ਗਿਆ ਹੈ ਵੀ ਉਹਨਾਂ ਦੇ ਡੋਪ ਟੈਸਟ ਕਰਾਓ। ਇਹਦੇ ਵਿੱਚ ਅਸਲ ਡੋਪ ਟੈਸਟ ਵਿੱਚ ਕਿੱਦਾਂ ਦਾ ਮਤਲਬ ਜਿਹੜਾ ਨਸ਼ਾ ਹੈ ਉਹ ਆਉਂਦਾ ਹੈ ਜਾਂ?
ਦੇਖੋ ਜੀ, ਜਿਹੜੀ ਸੇਫ ਪੰਜਾਬ ਦੀ ਹੈਲਪਲਾਈਨ ਤੇ ਤੁਸੀਂ ਗੱਲ ਕਰ ਰਹੇ ਹੈਗੇ ਆ, ਉਹਦੇ ਤੇ ਜਦੋਂ ਸਾਨੂੰ ਕੋਈ ਕੰਪਲੇਂਟ ਮਿਲਦੀ ਹੈ ਆਪਾਂ ਉਹਨੂੰ ਵੈਰੀਫਾਈ ਕਰਦੇ ਹਾਂ ਔਰ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਉਹਦੇ ਤੋਂ ਰਿਪੋਰਟ ਆਉਂਦੀ ਹੈ, ਜੋ ਸਾਨੂੰ ਇਨਪੁਟ ਮਿਲਦੀ ਹੈਗੀ ਹੈ, ਉਹਦੇ ਤੇ ਕਾਰਵਾਈ ਕੀਤੀ ਜਾਂਦੀ ਹੈਗੀ ਹੈ। ਤੇ ਮੈਂ ਕਹਿੰਦਾ ਹੈਗਾ ਕਿ ਕਰੀਬ ਅਗਰ ਤੀਹ ਕੰਪਲੇਂਟਾਂ ਆਉਂਦੀਆਂ ਹੈਗੀਆਂ ਨੇ ਤਾਂ ਉਹਦੇ ਵਿੱਚੋਂ ਕੁਛ ਤੇ ਰਿਪੀਟ ਹੁੰਦੀਆਂ ਨੇ ਤੇ ਕੁਛ ਝੂਠੀਆਂ ਵੀ ਹੁੰਦੀਆਂ ਹੈਗੀਆਂ ਨੇ ਤੇ ਕਾਫੀ ਕੁਛ ਸੱਚੀਆਂ ਵੀ ਹੁੰਦੀਆਂ ਨੇ। ਤੋ ਕੋਈ ਅਗਰ ਕੰਪਲੇਂਟ ਕਿਸੇ ਨੇ ਕਰਤੀ ਹੈਗੀ ਹੈ ਤਾਂ ਉਹ 'ਤੇ ਨਾਰਾਜ਼ਗੀ ਜਾਂ ਇਤਰਾਜ਼ ਕਰਨ ਦੀ ਕੋਈ ਗੱਲ ਨਹੀਂ ਹੈਗੀ ਹੈ। ਪੁਲਿਸ ਪਹਿਲਾਂ ਉਸ ਚੀਜ਼ ਨੂੰ ਵੈਰੀਫਾਈ ਕਰੂਗੀ, ਅਗਰ ਉਹ ਸੱਚੀ ਹੈਗੀ ਹੈ ਤਾਂ ਉੱਤੇ ਕਾਰਵਾਈ ਕੀਤੀ ਜਾਊਗੀ, ਨਹੀਂ ਤੇ ਜਿਹੜੀ ਹੈਗੀ ਕਾਰਵਾਈ ਨਹੀਂ ਕੀਤੀ ਜਾਊਗੀ। ਕਿਉਂਕਿ ਇਹ ਐਨੋਨਿਮਸ ਪੋਰਟਲ ਹੈਗਾ, ਇੱਥੇ ਕੋਈ ਵੀ ਬੰਦਾ ਬਿਨਾਂ ਆਪਣੀ ਇਨਫ ਨਾਮ ਦੱਸਿਆ ਹੋਇਆ, ਬਿਨਾਂ ਨੰਬਰ ਰਿਵੀਲ ਕੀਤਾ ਹੋਇਆ ਇਨਫੋਰਮੇਸ਼ਨ ਦੇ ਸਕਦਾ ਹੈਗਾ। ਤੇ ਕਈ ਵਾਰੀ ਸਾਨੂੰ ਇਹ ਨਹੀਂ ਪਤਾ ਲੱਗਦਾ ਕਿਹੜਾ ਬੰਦਾ ਇਨਫੋਰਮੇਸ਼ਨ ਸਾਂਝੀ ਕਰ ਰਿਹਾ, ਬਟ ਕਾਰਵਾਈ ਉਦੋਂ ਹੀ ਹੁੰਦੀ ਹੈ ਜਦੋਂ ਉਹ ਸੱਚੀ ਹੁੰਦੀ ਹੈਗੀ ਹੈ। ਤੇ ਕੋਈ ਪੱਤਰਕਾਰ, ਦੇਖੋ ਪੱਤਰਕਾਰ ਵੀ ਭਰਾ ਸਾਡੇ, ਪੁਲਿਸ ਭਰਾ, ਸਾਰੇ ਸੁਸਾਇਟੀ ਵਿੱਚੋਂ ਹੀ ਆਉਂਦੇ ਨੇ। ਅਗਰ ਸੁਸਾਇਟੀ ਵਿੱਚ ਕੋਈ ਨਸ਼ਾ ਚੱਲ ਰਿਹਾ ਹੈਗਾ ਤੇ ਕੋਈ ਬੰਦਾ ਵਾਂਝਾ ਰਹਿ ਜਾਊਗਾ ਇਹ ਕਹਿ ਪਾਉਣਾ ਬੜਾ ਮੁਸ਼ਕਿਲ ਹੈਗਾ। ਬਟ ਆਪਾਂ ਉਸ ਚੀਜ਼ ਨੂੰ ਆਪਾਂ ਦੇਖੀਏ, ਉਸ ਚੀਜ਼ ਤੇ ਵਰਕਆਊਟ ਕਰੀਏ। ਜਿਹੜੀ ਇਨਫੋਰਮੇਸ਼ਨ ਹੈਗੀ ਹੈ ਉਹ ਸੱਚੀ ਹੋਣੀ ਚਾਹੀਦੀ ਹੈ। ਮੈਂ ਪਹਿਲਾਂ ਵੀ ਤੁਹਾਡੇ ਰਾਹੀਂ ਲੋਕਾਂ ਨੂੰ ਬੇਨਤੀ ਕੀਤੀ ਹੈਗੀ ਕਿ ਇਹਦੇ 'ਚ ਆਪਾਂ ਆਪਣੀ ਰੰਜਿਸ਼, ਆਪਣੀ ਪੋਲਿਟਿਕਸ ਨੂੰ ਦੂਰ ਰੱਖੀਏ ਔਰ ਬਿਲਕੁਲ ਸਾਫ਼ ਸੁਥਰਾ ਅਗਰ ਆਪਾਂ ਰੱਖਣਾ ਚਾਹੁੰਦੇ ਹਾਂ ਇੱਕ ਦੂਜੇ ਨੂੰ ਜਾਂ ਆਪਣੇ ਸਮਾਜ ਨੂੰ, ਤੇ ਬਿਲਕੁਲ ਸੱਚੀ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਸਾਂਝੀ ਕਰੀਏ।